Jasjeet Singh ਸਾਡੇ ਨਾਲ ਜੁੜ ਗਏ ਨੇ। ਜਸਜੀਤ ਸਿੰਘ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਗੁਰਤੇਜ ਵੀਰ ਜੀ, ਮੇਰੇ ਵੱਲੋਂ ਤੇ ਤੁਹਾਡੇ Qaumi Awaaz Radio ਤੇ ਉਹਦੇ ਲਿਸਨਰਸ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜਸਜੀਤ ਸਿੰਘ, ਪਲੇ ਹੋਣ ਜਾ ਰਿਹਾ ਹੈਗਾ, ਪਹਿਲੀ ਵਾਰ ਇਸ ਤਰ੍ਹਾਂ ਦਾ ਪਲੇ ਦੇਖਣ ਨੂੰ ਮਿਲ ਰਿਹਾ ਜੋ ਲਰੇ ਦੀਨ ਕੇ ਹੇਤ, ਬੜੀ ਚੰਗੀ ਗੱਲ ਆ।
ਹਾਂਜੀ
ਸੋ ਬਹੁਤ ਸਾਰੇ ਜਿਹੜੇ ਜੋ ਤਸਵੀਰ ਦੇਖਣ ਨੂੰ ਸਾਹਮਣੇ ਆਈ, ਇਹਦੇ ਵਿੱਚ ਜਿਹੜੇ ਆਸਟ੍ਰੇਲੀਆ ਦੇ ਹੀ ਕਲਾਕਾਰ ਇਹਦੇ ਵਿੱਚ ਨਜ਼ਰ ਆ ਰਹੇ ਆ। ਥੋੜਾ ਜਿਹਾ ਦੱਸੋ ਜੀ ਇਹਦਾ ਕਿਵੇਂ, ਕਿਸ ਤਰ੍ਹਾਂ ਖਿਆਲ ਆਇਆ ਤੇ ਕਿਵੇਂ ਲੱਗਿਆ ਕਿ ਇਹ ਚੀਜ਼ ਵੱਲ ਵਧਣਾ ਚਾਹੀਦਾ ਹੈ?
ਹਾਂਜੀ ਹਾਂਜੀ, ਤੇ ਬੇਸਿਕਲੀ ਪਹਿਲਾਂ ਤਾਂ ਵੀਰ ਤੁਹਾਨੂੰ ਇਹ ਦੱਸ ਦਿਆਂ ਕਿ ਆਪਣਾ ਨਾਟਕ ਜੋ ਲੜੇ ਦੀਨ ਕੇ ਹੇਤ, ਇਹ ਆਪਣੇ ਵੀਰ ਐਲਕ ਸਿੰਘ ਜੋ ਕਿ ਇਸ ਦੇ ਰਾਈਟਰ ਡਾਇਰੈਕਟਰ ਨੇ, ਤੇ ਇਹਨਾਂ ਨੂੰ ਇਸ ਦਾ ਆਈਡੀਆ ਕਹਿ ਲਓ ਜਾਂ ਉਹ ਇਸ ਨਾਟਕ ਬਾਰੇ ਉਹਨਾਂ ਨੇ ਸੋਚਿਆ ਜੋ ਪੰਜਾਬ ਦੇ ਵਿੱਚ ਰੀਸੈਂਟਲੀ ਕੁਝ ਕੁ ਤੁਹਾਨੂੰ ਪਤਾ ਹੀ ਆ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਤੇ ਆਪਣੇ ਸਿੰਘ ਕੁਝ ਸ਼ਹੀਦ ਹੋਏ ਨੇ ਉੱਥੇ।
ਜੀ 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 ਜੀ
ਇੱਕ ਤਾਂ ਉੱਥੋਂ ਉਹਨਾਂ ਨੂੰ ਇਸ ਚੀਜ਼ ਦੀ ਪ੍ਰੇਰਣਾ ਮਿਲੀ ਕਿ ਕਿਵੇਂ ਆਪਾਂ ਆਪਣੇ ਸੰਗਤ ਦੇ ਅੱਗੇ ਜਾਂ ਆਪਣੇ ਲੋਕਾਂ ਦੇ ਅੱਗੇ ਇਸ ਮੈਸੇਜ ਨੂੰ ਪਹੁੰਚਾਇਆ ਜਾਵੇ, ਕਿਸ ਤਰ੍ਹਾਂ ਆਪਾਂ ਇਸ ਚੀਜ਼ਾਂ ਤੋਂ ਬਚ ਸਕਦੇ ਹਾਂ।
ਜੀ
ਤੇ ਇਸ ਤੋਂ ਨਾਲ ਨਾਲ ਇਸ ਦੇ ਵਿੱਚ ਆਪਾਂ ਆਪਣੇ ਅਜੋਕੇ ਸਮੇਂ ਤੇ ਇਤਿਹਾਸਕ ਸਮੇਂ ਦੇ ਕਾਫੀ ਤੁਹਾਨੂੰ ਦ੍ਰਿਸ਼ ਦਿਖਾਈ ਦਿੱਤੇ ਜਾਣਗੇ।
ਜੀ ਬਿਲਕੁਲ। ਜਿਹੜਾ ਇਹਦੇ ਵਿੱਚ ਪੇਸ਼ਕਾਰੀ ਲੱਗ ਰਹੀ ਹੈ ਕਿ ਉਹ ਵਾਕਈ ਜੋ ਤੁਸੀਂ ਕਰੈਕਟਰ ਲਏ ਨੇ ਜਾਂ ਜੋ ਥੋੜਾ ਬਹੁਤ ਇਹਦੇ ਬਾਰੇ ਸੁਣਨ ਨੂੰ ਮਿਲ ਰਿਹਾ, ਇਹਦੇ ਵਿੱਚ ਜਿਹੜੀ ਪੁਰਾਤਨ ਤੇ ਮੌਜੂਦਾ ਦੋਨਾਂ ਦੀ ਜਿਹੜੀ ਇੱਕ ਆਪਸੀ ਸਾਂਝ ਪੇਸ਼ ਕੀਤੀ ਜਾਊਗੀ ਇਹਦੇ ਵਿੱਚ।
ਹਾਂਜੀ ਹਾਂਜੀ
ਤੇ ਇਹਦੇ ਵਿੱਚ ਬੇਸਿਕਲੀ ਜਿਹੜੀ ਸਟੋਰੀ ਆ ਉਹ ਕਿਸ ਚੀਜ਼ ਨੂੰ ਸੰਬੋਧਿਤ ਹੁੰਦੀ ਹੈ? ਮੈਂ ਇਹ ਤਾਂ ਨਹੀਂ ਕਹਿੰਦਾ ਕਿ ਤੁਸੀਂ ਸਾਰੀ ਦੱਸੋ, ਫਿਰ ਪਲੇ ਦੇ ਵਿੱਚ ਪਿੱਛੇ ਕੁਝ ਦੱਸਣ ਨੂੰ ਨਹੀਂ ਰਹਿੰਦਾ ਜਾਂ ਦੇਖਣ ਨੂੰ ਨਹੀਂ ਰਹਿੰਦਾ।
ਹਾਂਜੀ।
ਸੋ ਕਿਸ ਚੀਜ਼ ਦਾ ਇਹਦੇ ਵਿੱਚ ਸੁਮੇਲ ਆ, ਕਿਹੜੀ ਚੀਜ਼ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ?
ਵੈਸੇ ਤਾਂ ਜਿਹੜਾ ਆਪਣੀ ਟੈਗਲਾਈਨ ਹੈ ਜਿਵੇਂ ਜੋ ਲਰੇ ਦੀਨ ਕੇ ਹੇਤ, ਇਹੀ ਇਸ ਚੀਜ਼ ਨੂੰ ਸਾਬਤ ਕਰ ਦਿੰਦੀ ਹੈ ਕਿ ਪ੍ਰੋਗਰਾਮ ਕਿਸ ਚੀਜ਼ ਦੇ ਨੇੜੇ ਤੇੜੇ ਹੋਵੇਗਾ।
ਬਿਲਕੁਲ ਜੀ।
ਉਸ ਤੋਂ ਇਲਾਵਾ ਇਹੀ ਚੀਜ਼ਾਂ ਨੇ ਵੀਰੇ ਇਹਦੇ ਵਿੱਚ ਕਿ ਪੁਰਾਣੇ ਸਮਿਆਂ ਦੇ ਵਿੱਚ ਸਿੰਘ ਸ਼ਹੀਦ ਹੁੰਦੇ ਰਹੇ ਨੇ, ਕਿਸ ਜਜ਼ਬੇ ਨਾਲ ਸ਼ਹੀਦ ਹੁੰਦੇ ਰਹੇ ਨੇ, ਤੇ ਉਸੇ ਤਰ੍ਹਾਂ ਹੀ ਅਜੋਕੇ ਸਮੇਂ ਦੇ ਵਿੱਚ ਵੀ ਆਪਣੇ ਜਿਵੇਂ ਕੁਝ ਸਾਲਾਂ ਤੋਂ ਕਹਿ ਲਈਏ ਜਾਂ ਪਿਛਲੇ ਕਈ ਦਹਾਕਿਆਂ ਤੋਂ ਸਿੰਘ ਸ਼ਹੀਦ ਹੁੰਦੇ ਆ ਰਹੇ ਨੇ, ਕਿਹੜੇ ਜਜ਼ਬੇ ਨੂੰ ਲੈ ਕੇ ਉਹ ਸ਼ਹੀਦ ਹੁੰਦੇ ਆ ਰਹੇ ਨੇ, ਕਿਵੇਂ ਉਹ ਦੀਨ ਦੇ ਹੇਤ ਰਹਿ ਕੇ ਲੜਦੇ ਨੇ।
ਜੀ ਜੀ ਬਿਲਕੁਲ, ਬਹੁਤ ਖੂਬਸੂਰਤ ਜੀ। ਅੱਗੇ ਗੱਲ ਕਰੀਏ ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਿਹੜੇ ਕਲਾਕਾਰ ਆ ਜਾਂ ਮੈਨੂੰ ਵੀ ਪੜ੍ਹਨ ਸੁਣਨ ਨੂੰ ਮਿਲਿਆ ਕਿ ਉਹ ਬਹੁਤ ਜ਼ਿਆਦਾ ਇੱਥੋਂ ਹੀ ਨੇ, ਤੁਸੀਂ ਪਹਿਲੀ ਗੱਲਬਾਤ ਦੇ ਵਿੱਚ ਉਹ ਦੱਸਿਆ ਬੀਤੀ ਗੱਲ।
ਹਾਂਜੀ
ਸੋ ਉਹਨਾਂ ਕਲਾਕਾਰਾਂ ਦਾ ਜਿਹੜਾ ਥੀਏਟਰ ਦਾ ਬੈਕਗਰਾਉਂਡ ਵੀ ਹੈ ਜਾਂ ਬਹੁਤਿਆਂ ਨੇ ਇੱਥੇ ਹੀ ਐਲੈਕਸੀ ਦੀ ਡਾਇਰੈਕਸ਼ਨ ਹੇਠ ਹੀ ਜ਼ਿਆਦਾ ਉਹਨਾਂ ਨੇ ਜਿਹੜੀ ਜਾਣਕਾਰੀ ਹਾਸਲ ਕੀਤੀ ਹੈ?
ਹਾਂਜੀ ਹਾਂਜੀ ਵੀਰੇ, ਸਾਡੀ ਕਾਸਟ ਦੇ ਵਿੱਚੋਂ ਕੁਝ ਕੁ ਵੀਰ ਹੈਗੇ, ਕੁਝ ਕੁ ਬੀਬੀਆਂ ਹੈਗੇ ਜਿਹੜੀਆਂ ਕਿ ਕਹਿ ਸਕਦੇ ਹੋ ਕਿ ਪਿਛਲੇ ਕਾਫੀ ਸਾਲਾਂ ਤੋਂ ਥੀਏਟਰ ਦੇ ਨਾਲ ਜੁੜੇ ਹੋਏ ਨੇ, ਪੰਜਾਬ ਤੋਂ ਲੈ ਲਓ ਜਾਂ ਸਕੂਲ ਟਾਈਮ ਤੋਂ ਜਾਂ ਕਾਲਜ ਲੈਵਲ ਤੋਂ।
ਜੀ।
ਤੇ ਬਾਕੀ ਜ਼ਿਆਦਾਤਰ ਜਿਹੜੇ ਹੈਗੇ ਨੇ ਸਾਰਾ ਨਵਾਂ ਟੈਲੈਂਟ ਹੈ।
ਜੀ।
ਤੇ ਸਾਰੇ ਸਾਡੀ ਵਰਕਸ਼ਾਪਸ ਹੋਈਆਂ ਸੀਗੀਆਂ, ਆਡੀਸ਼ਨਸ ਹੋਏ ਸੀਗੇ।
ਜੀ।
ਆਡੀਸ਼ਨਸ ਦੇ ਵਿੱਚ ਜੋ ਜੋ ਆਏ ਸੀਗੇ ਉਹਨਾਂ ਦੇ ਵਿੱਚੋਂ ਸਾਰੇ ਚੁਣ ਕੇ ਤੇ ਉਸ ਤੋਂ ਬਾਅਦ ਵਰਕਸ਼ਾਪ ਸਾਡੀ ਪ੍ਰੋਪਰ ਰਿਹਰਸਲਸ ਹੁੰਦੀ ਆ ਰਹੀਆਂ ਨੇ ਪਿਛਲੇ 3 ਮਹੀਨੇ ਤੋਂ।
ਜੀ। ਜੀ।
ਤੇ ਏਦਾਂ ਕਰ ਕਰਕੇ ਸਾਰਿਆਂ ਨੇ ਹੌਲੀ ਹੌਲੀ ਆਪਣਾ ਜਿਹੜਾ ਕਹਿ ਲਓ ਸਕਿੱਲਸ ਜਾਂ ਟੈਲੈਂਟ ਵਧੀਆ ਵਧਾਇਆ।
ਜੀ, ਬਹੁਤ ਖੂਬ। ਸੋ ਬਿਲਕੁਲ ਅਕਸਰ ਹੀ ਆਪਾਂ ਦੇਖਿਆ ਜਾਂਦਾ ਕਿ ਜਦੋਂ ਕੋਈ ਪਲੇ ਹੁੰਦਾ ਏ, ਹਰ ਕੋਈ ਚਲੋ ਆਪਣਾ ਵਾਹ ਲਾਉਂਦਾ ਏ, ਸੋ ਉਹ ਕੁਝ ਕੁ ਜਿਹੜੇ ਥੋੜ੍ਹੇ ਬਹੁਤ ਇੰਟਰਸਟਿਡ ਹੁੰਦੇ ਆ ਉਹਨਾਂ ਨੂੰ ਇਕੱਠੇ ਕਰਕੇ ਸੋ ਇੱਕ ਮੌਕੇ ਦੇ ਉੱਤੇ ਇੱਕ ਚੀਜ਼ ਕਰ ਲਈ ਜਾਂਦੀ, ਪਰ ਇਹ ਬੜੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਤੇ ਬੜੇ ਟੈਕਨੀਕਲ ਤਰੀਕੇ ਦੇ ਨਾਲ ਇਹਨੂੰ ਕੀਤਾ ਜਾ ਰਿਹਾ।
ਹਾਂਜੀ
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਹਿਲਾਂ ਆਡੀਸ਼ਨ ਹੋਏ, ਫਿਰ ਵਰਕਸ਼ਾਪਸ ਹੋਈਆਂ, ਸੋ ਹੌਲੀ ਹੌਲੀ ਚੀਜ਼ਾਂ ਅੱਗੇ ਵਧਦੀਆਂ ਨੇ।
ਹਾਂਜੀ ਹਾਂਜੀ
ਤੁਹਾਡੀ ਇੱਕ ਚੰਗੀ ਸ਼ੁਰੂਆਤ ਹੈ ਇਹਦੇ ਵਿੱਚ, ਜੇਕਰ ਇਸੇ ਤਰ੍ਹਾਂ ਹੀ ਜਾਰੀ ਰਿਹਾ ਤੇ ਇਹਦੇ ਵਿੱਚ ਹੋਰ ਵੀ ਬੜੇ ਨਿਖਾਰ ਰੰਗਮੰਚ ਦੇ ਵਿੱਚ ਨਿਕਲ ਕੇ ਆ ਸਕਦੇ ਆ।
ਹਾਂਜੀ ਹਾਂਜੀ
ਸੋ ਇਹਦੇ ਕਿਸ ਦਿਨ ਹੋਣ ਜਾ ਰਿਹਾ ਤੇ ਕਿਹੜੀ ਜਗ੍ਹਾ ਹੋਣ ਜਾ ਰਿਹਾ, ਇਹਦੇ ਬਾਰੇ ਵੀ ਸਾਨੂੰ ਥੋੜ੍ਹਾ ਜਿਹਾ ਦੱਸੋ ਜੀ।
ਹਾਂਜੀ ਹਾਂਜੀ ਵੀਰੇ, ਇਹ ਇਸੇ ਮਹੀਨੇ 21 ਮਈ 2016 ਨੂੰ ਤੇ ਆਪਣੇ ਐਥੇਨੀਅਮ ਥੀਏਟਰ ਹੈ 188 ਕੋਲਿਨ ਸਟਰੀਟ ਤੇ ਮੈਲਬਨ ਦੇ ਵਿੱਚ ਹੋਣ ਜਾ ਰਿਹਾ ਜੀ।
ਜੀ।
188 ਕੋਲਿਨ ਸਟਰੀਟ ਤੇ 21 ਤਰੀਕ ਨੂੰ, 21 ਮਈ।
ਜੀ, ਇਹਦਾ ਸਮਾਂ ਕਿੰਨਾ ਕੁ, ਕਿੰਨੇ ਵਜੇ ਸ਼ੁਰੂ ਹੋਊਗਾ ਤੇ ਪੂਰੇ ਇਸ ਪਲੇ ਦੀ, ਨਾਟਕ ਦੀ ਡਿਊਰੇਸ਼ਨ ਕਿੰਨੀ ਹੈ, ਭਾਵ ਕਿ ਕਿੰਨੇ ਸਮੇਂ ਤੱਕ ਚੱਲੇਗਾ?
ਹਾਂਜੀ ਵੀਰੇ, ਇਹ 21 ਮਈ ਆਪਣੀ ਸੈਟਰਡੇ ਨਾਈਟ ਪੈ ਜਾਂਦੀ ਹੈ ਤੇ ਇਹਦੀ ਪ੍ਰੋਪਰ ਜਿਹੜੀ ਡਿਊਰੇਸ਼ਨ ਹੈ, ਜਿਵੇਂ ਪ੍ਰੋਗਰਾਮ ਦੀ ਸਾਰੀ ਡਿਊਰੇਸ਼ਨ ਉਹ 7 ਤੋਂ ਲੈ ਕੇ 9 ਵਜੇ ਤੱਕ ਹੈ ਰਾਤ ਦੇ।
ਜੀ। ਜੀ।
ਤੇ ਇਹਦੇ ਵਿੱਚ ਆਪਣੀ 15 ਮਿੰਟ ਦੀ ਬ੍ਰੇਕ ਵੀ ਹੋਣੀ ਹੈ।
ਜੀ।
ਤੇ ਉਸ ਤੋਂ ਇਲਾਵਾ ਜਿਹੜਾ ਨਾਟਕ ਹੈ ਉਹ ਤਕਰੀਬਨ ਘੰਟਾ ਸਵਾ ਘੰਟੇ ਦੇ ਵਿੱਚ ਵਿੱਚ ਨਾਟਕ ਸਮਾਪਤ ਹੋ ਜਾਂਦਾ।
ਜੀ।
ਤੇ ਹਾਂਜੀ, ਤੇ ਬਾਕੀ ਜਿਹੜੇ ਥੋੜੇ ਬਹੁਤੇ ਵਿੱਚ ਹੋਰ ਪ੍ਰੈਜੈਂਟੇਸ਼ਨਸ ਹੋਣੀਆਂ ਨੇ ਉਹ ਸਾਰੀਆਂ ਇਹਦੇ ਵਿੱਚ ਇਨਕਲੂਡਡ ਨੇ ਟਾਈਮ 7 ਤੋਂ 9।
ਜੀ।
ਹਾਂਜੀ
ਜੀ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ Jasjeet Singh ਜੀ। ਸੋ ਜਾਂਦੇ ਜਾਂਦੇ ਦੱਸੋ ਜੀ ਕਿ ਟਿਕਟ ਵਗੈਰਾ ਇਹਦੀ ਕਿੰਨੀ ਕੁ ਰੱਖੀ ਹੈ ਤੇ ਕਿੱਥੋਂ ਪ੍ਰਾਪਤ ਕਰ ਸਕਦੇ ਆ?
ਹਾਂਜੀ ਹਾਂਜੀ ਵੀਰੇ, ਤੇ ਇਹਦੀ ਤਿੰਨ ਹਿੱਸੇ ਨੇ ਵੀਰੇ ਟਿਕਟਸ ਦੇ। ਇੱਕ ਤਾਂ ਜਨਰਲ ਟਿਕਟ ਹੈ $25 ਦੀ ਮਿਲ ਜਾਂਦੀ ਹੈ, ਤੇ VIP ticket ਹੈ ਜਿਹੜੀ $30 ਦੀ ਆ, ਤੇ ਇੱਕ ਫੈਮਿਲੀ ਪੈਕ ਹੈ ਉਹ $85 ਦਾ ਮਿਲ ਜਾਂਦਾ, ਜਿਹਦੇ ਵਿੱਚ ਚਾਰ ਜਣੇ ਜਾ ਸਕਦੇ ਨੇ। ਤੇ ਇੱਕ ਖਾਸ ਗੱਲ ਤੁਹਾਨੂੰ ਹੋਰ ਦੱਸ ਦਿਆਂ ਜੀ, ਜਿਹੜੇ ਵੀ ਬੱਚੇ ਨੇ ਜੀ ਆਪਣੇ 10 ਸਾਲ ਜਾਂ 10 ਸਾਲ ਤੋਂ ਥੱਲੇ ਨੇ, ਉਹਨਾਂ ਸਾਰੇ ਜਣਿਆਂ ਦੀ ਟਿਕਟ ਫ੍ਰੀ ਹੈ ਜੀ।
ਜੀ। ਜੀ, ਬੜੀ ਚੰਗੀ ਗੱਲ ਹੈ ਜੀ। ਸੋ ਇੰਨੇ ਕੁ ਟਿਕਟ ਤਾਂ ਥੋੜ੍ਹੇ ਬਹੁਤ ਦੂ ਜੇ ਆਪਾਂ ਕਹਿ ਦਈਏ ਕਿ ਘੱਟ ਦੇ ਨਾਲ ਫਿਲਮ ਵੀ ਦੇਖੀ ਜਾਂਦੀ ਹੈ, ਪਰ ਇਹ ਇੱਕ ਥੀਏਟਰ ਹੈ ਤੇ ਲੋਕਲ ਆਪਣੇ ਜਿਹੜੇ ਨੌਜਵਾਨਾਂ ਦੇ ਵੱਲੋਂ ਪੇਸ਼ ਕੀਤਾ ਜਾ ਰਿਹਾ, ਉਹਨੂੰ ਜ਼ਰੂਰ ਸਪੋਰਟ ਕਰਨੀ ਚਾਹੀਦੀ ਹੈ।
ਹਾਂਜੀ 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 ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ Jasjeet Singh ji. ਐਲੈਕਸ ਸਿੰਘ ਦੇ ਨਾਲ ਵੀ ਅਸੀਂ ਆਉਣ ਵਾਲੇ ਸੈਟਰਡੇ ਗੱਲਬਾਤ ਕਰਾਂਗੇ, ਥੋੜ੍ਹਾ ਹੋਰ ਖੁੱਲ੍ਹ ਕੇ ਗੱਲਬਾਤ ਕਰਾਂਗੇ। ਧੰਨਵਾਦ ਤੁਹਾਡਾ ਜਸਜੀਤ ਸਿੰਘ।
ਠੀਕ ਹੈ ਵੀਰ, ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।